ਕਬੂਤਰੀ ਸੱਚ ਕ- ਕਬੂ ਹਾਂ, ਮੋਹਰਾਂ ਵੀ ਲੱਗੀਆਂ, ਤੁਹਾਨੂੰ ਦਿਖਾਉਂਦੇ ਆ।
ਹਾਂਜੀ, ਕਬੂਤਰੀ ਜੀ, ਮੋਹਰਾਂ ਵੀ ਲੱਗੀਆਂ ਨੇ।
ਹੋਈਆਂ ਵਾ ਇਹ ਢਾਈ ਸੌ ਕਿਲੋਮੀਟਰ ਲਾ ਲਓ ਤੇ ਦੋ ਸੌ ਕਿਲੋਮੀਟਰ ਵਾਲੀ, ਡੇਢ ਸੌ ਕਿਲੋਮੀਟਰ ਵਾਲੀ। ਇਹ ਪਹਿਲਾਂ ਡੇਢ ਸੌ ਵਾਲੀ, ਇਹ ਆ ਡੇਢ ਸੌ ਵਾਲੀ ਆ, ਆਹ ਦੋ ਸੌ ਵਾਲੀ ਆ ਤੇ ਆਹ ਢਾਈ ਸੌ ਵਾਲੀ ਆ, ਠੀਕ ਹੈ ਜੀ। ਤੇ ਇਹ ਤੋਂ ਬਾਅਦ ਤੁਹਾਨੂੰ ਹੋਰ ਦਿਖਾਉਂਦੇ ਜਿਹੜੇ ਇਹਦੇ ਨੰਬਰ ਵਗੈਰਾ ਪਏ ਆ, ਠੀਕ ਹੈ ਜੀ। ਇਹ ਮਤਲਬ ਕਿ ਆਹ ਸੱਠ ਨੰਬਰ ਦੀ ਇਹਦੇ ਵਾਸ਼ਲ ਦੀ ਪਈ ਆ ਤੇ ਨਾਲ ਇੱਕ ਇਹਦੇ ਆ ਇੱਧਰ ਬੰਨੇ ਵਾਸ਼ਲ ਇੱਕ ਹੋਰ ਪਈ ਆ ਜੀ, ਠੀਕ ਹੈ ਜੀ। ਇਹ ਇੱਕ ਸੌ ਇਕਿਆਸੀ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਅੱਜ ਆਪਾਂ ਜਿਹੜਾ ਕਬੂਤਰ ਲੈਣ ਵਾਸਤੇ ਆਏ ਆ ਜਿਹੜਾ, ਠੀਕ ਹੈ ਜੀ, ਆਪਣਾ ਹੀਰਾ ਵੀਰ ਆ, ਠੀਕ ਹੈ ਜੀ, ਇਹਨਾਂ ਦੇ ਕੋਲੋਂ। ਤੇ ਜਿਹੜਾ ਵਾ ਮੀਂਹ ਕਾਫੀ ਜ਼ਿਆਦਾ ਆ ਗਿਆ ਵਾ ਤੇ ਇੱਥੇ ਆਪਾਂ ਰੁਕੇ ਹੈਗੇ ਆ ਤੇ ਆਪਾਂ ਜਿਹੜਾ ਤੁਹਾਨੂੰ ਕਬੂਤਰ ਦਾ ਸ਼ੌਂਕ ਜਿਹੜਾ ਘਰ ਜਾ ਕੇ ਕਰਾਵਾਂਗੇ। ਮੰਨਾ ਵੀਰ ਨਾਲ ਆਪਣੇ ਕੁਲਦੀਪ ਵੀਰ ਵੀ ਆਏ ਆ, ਠੀਕ ਹੈ। ਤੇ ਇਹਨਾਂ ਵੀਰ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਾਂ ਨੂੰ ਆਹ ਕਬੂਤਰ ਦਿੱਤਾ ਹੈ। ਇਹ ਮਤਲਬ ਕਿ ਕਬੂਤਰ ਰੇਸਰ ਹੈਗਾ ਵਾ। ਕਬੂਤਰੀ ਸੱਚ ਕ- ਕਬੂ ਹਾਂ, ਮੋਹਰਾਂ ਵੀ ਲੱਗੀਆਂ, ਤੁਹਾਨੂੰ ਦਿਖਾਉਂਦੇ ਆ।
ਹਾਂਜੀ, ਕਬੂਤਰੀ ਜੀ, ਮੋਹਰਾਂ ਵੀ ਲੱਗੀਆਂ ਨੇ।
ਤੇ ਇਹ ਕਬੂਤਰ ਹੈ ਨਾਲ,
ਤੇ ਆਹ ਕਬੂਤਰ ਇਹਦੇ ਨਾਲ।
ਇਹ ਵੀ ਰੇਸਰ ਜੀ।
ਇਹ ਵੀ ਰੇਸਰ ਹੈ ਜੀ। ਇਹਨਾਂ ਜੋੜਾ ਹੀ ਆਪਾਂ ਨੂੰ ਜਿਹੜਾ ਗਿਫਟ ਕੀਤਾ ਵਾ, ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਇਹਦੀਆਂ ਮੋਹਰਾਂ ਮੂਹਰਾਂ ਜਿਹੜੀਆਂ ਤੁਹਾਨੂੰ ਆਪਾਂ ਘਰੇ ਜਾ ਕੇ ਦਿਖਾਵਾਂਗੇ, ਠੀਕ ਹੈ ਜੀ। ਤੇ ਬਣੇ ਰਹੋ ਵੀਡੀਓ ਦੇ ਵਿੱਚ। ਤੇ ਮੀਂਹ ਹੁਣ ਹਟਦਾ ਤੇ ਆਪਾਂ ਘਰੇ ਨਿਕਲਦੇ ਹਾਂ, ਇੱਥੋਂ ਚੱਲਦੇ ਹਾਂ। ਆਹ ਵੀਰ ਦੀ ਛੱਤ ਆ ਸਾਹਮਣੇ, ਉਹ ਸਾਹਮਣੇ, ਠੀਕ ਹੈ ਜੀ। ਉਹ ਘਰ ਹੈ ਵੀਰ ਦਾ, ਆਪਾਂ ਆਏ ਇਹਨਾਂ ਦੇ ਪਿੰਡ। ਲਓ ਜੀ ਦੋਸਤੋ, ਆਪਾਂ ਰਾਹ 'ਚ ਰੁਕੇ ਫੇਰ ਤੇ ਮੰਨਾ ਵੀਰ ਬਹਿ ਗਿਆ ਵਾ, ਜ਼ਿਆਦਾ ਭਿੱਜ ਗਿਆ। ਦੇਖੋ ਕਿੰਨਾ ਭਿੱਜ ਗਿਆ ਵਾ, ਠੀਕ ਹੈ। ਨਾਲ ਕੁਲਦੀਪ ਵੀਰ ਵੀ ਪੂਰਾ ਭਿੱਜ ਗਿਆ। ਮੈਂ ਤੇ ਚਲੋ ਭਿੱਜਿਆ ਭਿੱਜਿਆ ਵਾ। ਦੇਖੋ ਕਿੰਨਾ ਮੀਂਹ ਤੇਜ਼ ਹੋ
ਹਾਂ
ਮੋਟਰਸਾਈਕਲ ਦੀ ਦੁਕਾਨ ਆ।
ਗਿਆ ਅੱਜ, ਲੱਗਦਾ ਆਪਾਂ।
ਵੀਰ ਜੀ, ਹੁਣੇ ਹੁਣੇ ਬੱਸ ਲੰਘੀ, ਉਹ ਵੀ ਬੜੀ ਗਿੱਲੀ ਹੋਈ ਸੀ। ਬੱਸ ਬਹੁਤ ਜ਼ਿਆਦਾ ਗਿੱਲੀ ਸੀ ਤੇ ਬੱਸ ਨੂੰ ਵੀ ਕਾਹਲੀ ਸੀ ਵੀ ਮੈਂ ਛੇਤੀ ਘਰੇ ਜਾਵਾਂ।
ਆਹ ਆ ਵੇਚਣ ਵਾਸਤੇ ਨਹੀਂ ਆ, ਜੋ ਤੁਸੀਂ ਜਵਾਬੀ ਆ।
ਆ ਠੀਕ ਹੈ ਜੀ। ਲਓ ਜੀ, ਆਹ ਕਬੂਤਰ ਆ ਤੇ ਘਰੇ ਜਾ ਕੇ ਤੁਹਾਨੂੰ ਪੂਰਾ ਫੁੱਲ ਬੜਾ ਫੁੱਲ ਸ਼ੌਂਕ ਕਰਾਇਆ ਜਾਊਗਾ।
ਟੈਡੀ ਨਹੀਂ ਹੈ, ਰੇਸਰ ਆ।
ਮੀਂਹ ਦਿਖਾ, ਮੀਂਹ ਦਿਖਾ, ਬਾਰਿਸ਼ ਦਿਖਾ।
ਓਹੋ ਲਓ ਜੀ, ਵੇਖੋ ਜੀ ਕਿੰਨੀ ਤੇਜ਼ ਹੋ ਗਈ ਹੋਰ।
ਹਾਂ,
ਆ ਦੋਸਤੋ, ਅਸੀਂ ਪਿੰਡਾਂ ਲਾ ਕੇ ਤੇ ਫਸ ਹੀ ਗਏ ਅੱਜ, ਸਮਝ ਲਓ।
ਫਸ ਗਏ ਆ।
ਹਮ, ਕਿਹੜਾ ਪਿੰਡ ਸੱਚ? ਤੋਲਾ ਨੰਗਲਾ, ਨੰਗਲ, ਤੋਲਾ ਨੰਗਲਾ ਦੀ ਸਾਈਡ।
ਪਿੰਡ ਨੰਗਲ ਦਾ ਤੋਲਾ।
ਵੇਖੋ ਜੀ, ਬਹੁਤ ਜ਼ਿਆਦਾ ਮੀਂਹ ਪੈ ਰਿਹਾ ਅੱਜ। ਡੇਟ ਹੈ ਜਿਹੜੀ ਆ ਵੀਹ ਤਰੀਕ ਆ, ਫਰਵਰੀ ਦਾ ਮਹੀਨਾ
ਲੋਕਾਂ ਦੇ ਘਰ ਦੇ ਨਾ ਵੀਡੀਓ ਬਣਾਈ ਜਾਣਾ।
ਵੇਖੋ ਜੀ, ਆਟੋ ਵੀ ਕਿੰਨਾ ਗਿੱਲਾ ਹੋਇਆ ਵਾ ਉੱਤੋਂ।
ਏ। ਆਹ ਲਓ ਜੀ ਦੋਸਤੋ, ਆਪਾਂ ਹੁਣ ਘਰ ਆ ਗਏ ਆ। ਤੇ ਜਿਹੜਾ ਅੱਜ ਆਪਾਂ ਮਤਲਬ ਕਿ ਆਹ ਰੇਸਰ ਮਾਦੀ ਆ ਤੇ ਨਾਲ ਰੇਸਰ ਜਿਹੜਾ ਕਬੂਤਰ ਆ, ਅੱਜ ਆਪਾਂ ਲੈਣ ਗਏ ਹਾਂ। ਤੇ ਆਪਣੇ ਬਹੁਤ ਹੀ ਪਿਆਰ ਮਤਲਬ ਕਿ ਕੀਤਾ ਵੀਰ ਨੇ ਆਪਾਂ ਨੂੰ, ਜਿਹੜਾ ਜੋੜਾ ਹੀ ਗਿਫਟ ਕੀਤਾ ਵਾ। ਉੱਦਾਂ ਆਪਾਂ ਵਾਲੀ ਮਾਦੀ ਸੀ, ਆਪਾਂ ਇਹ ਇਕੱਲੀ ਲੈਣੀ ਸੀ, ਨਾਲ ਉਹਨੇ ਰੇਸਰ ਜਿਹੜਾ ਕਬੂਤਰ ਲਾਇਆ ਸੀ ਆਪਾਂ ਨੂੰ, ਉਹ ਵੀ ਉਹਨੇ ਜਿਹੜਾ ਗਿਫਟ ਦੇ ਦਿੱਤਾ, ਠੀਕ ਹੈ ਜੀ। ਮਤਲਬ ਕਿ ਆਪਣਾ ਵੀਰ ਆ, ਹੀਰਾ ਵੀਰ ਆ ਤੇ ਤੋਲਾ ਨੰਗਲ ਤੋਂ, ਉਹਦਾ ਬਹੁਤ ਬਹੁਤ ਧੰਨਵਾਦ ਹੈ ਜੀ, ਉਹਨੇ ਆਪਾਂ ਨੂੰ ਜਿਹੜਾ ਜੋੜਾ ਹੀ ਆ ਗਿਫਟ ਕੀਤਾ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ। ਕਬੂਤਰ ਆ ਜਿਹੜਾ, ਇਹਨੂੰ ਤੇ ਪਰ ਪਟਾਈ ਦਿੱਤੀ ਆ, ਇਹਦਾ ਤੁਹਾਨੂੰ ਆਪਾਂ ਸ਼ੌਂਕ ਨਹੀਂ ਕਰਾਵਾਂਗੇ। ਆਹ ਵਾਲੀ ਮਾਦੀ ਆ ਜੀ, ਇਹਦਾ ਖਾਸ ਗੱਲ ਜਿਹੜੀ ਤੁਹਾਨੂੰ ਮੈਂ ਦੱਸਦਾ, ਇਹਦੇ ਜਿਹੜੀਆਂ ਮੋਹਰਾਂ ਲੱਗੀਆਂ ਵਾ, ਹੁਣ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਜਿਹੜਾ ਮੰਨਾ ਵੀਰ ਲੈ ਕੇ ਆ, ਠੀਕ ਹੈ ਜੀ। ਤੇ ਆਹ ਦੇਖੋ ਜੀ, ਆਹ ਹੈ ਜੀ, ਠੀਕ ਹੈ ਜੀ। ਇਹ ਜਿਹੜਾ ਵਾ ਰੇਸ ਦੇ ਵਿੱਚ ਆ ਉੱਡੀ ਆ, ਮਾਦੀ ਆ, ਠੀਕ ਹੈ ਜੀ। ਇਹਨੇ ਜਿਹੜੀਆਂ ਰੇਸਾਂ ਕੱਢੀਆਂ ਹੋਈਆਂ ਵਾ, ਇਹ ਢਾਈ ਸੌ ਕਿਲੋਮੀਟਰ ਲਾ ਲਓ ਤੇ ਦੋ ਸੌ ਕਿਲੋਮੀਟਰ ਵਾਲੀ, ਡੇਢ ਸੌ ਕਿਲੋਮੀਟਰ ਵਾਲੀ। ਇਹ ਪਹਿਲਾਂ ਡੇਢ ਸੌ ਵਾਲੀ, ਇਹ ਆ ਡੇਢ ਸੌ ਵਾਲੀ ਆ, ਆਹ ਦੋ ਸੌ ਵਾਲੀ ਆ ਤੇ ਆਹ ਢਾਈ ਸੌ ਵਾਲੀ ਆ, ਠੀਕ ਹੈ ਜੀ। ਤੇ ਇਹ ਤੋਂ ਬਾਅਦ ਤੁਹਾਨੂੰ ਹੋਰ ਦਿਖਾਉਂਦੇ ਜਿਹੜੇ ਇਹਦੇ ਨੰਬਰ ਵਗੈਰਾ ਪਏ ਆ, ਠੀਕ ਹੈ ਜੀ। ਇਹ ਮਤਲਬ ਕਿ ਆਹ ਸੱਠ ਨੰਬਰ ਦੀ ਇਹਦੇ ਵਾਸ਼ਲ ਜੀ ਪਈ ਆ ਤੇ ਨਾਲ ਇੱਕ ਇਹਦੇ ਆ ਇੱਧਰ ਬੰਨੇ ਵਾਸ਼ਲ ਇੱਕ ਹੋਰ ਪਈ ਆ ਜੀ, ਠੀਕ ਹੈ ਜੀ। ਇਹ ਇੱਕ ਸੌ ਇਕਿਆਸੀ ਨੰਬਰ ਆ, ਠੀਕ ਹੈ। ਜਿਵੇਂ ਕਿ ਇਹ ਉੱਡੀ ਹੈਗੀ ਆ, ਉਡਾਈ ਕਿਸੇ ਨੇ। ਲਓ ਜੀ, ਅੱਖ ਦਾ ਤੁਹਾਨੂੰ ਮੰਨਾ ਵੀ ਸ਼ੌਂਕ ਕਰਾਉਂਦਾ ਪਿਆ, ਕਹਿੰਦਾ ਅੱਖ ਦਾ ਵੀ ਇਹਨਾਂ ਦੀ ਸ਼ੌਂਕ ਕਰਾ ਹੀ ਦੇ ਭਰਾਵਾਂ ਨੂੰ। ਤੇ ਅੱਖ ਇਹਦੀ ਬੜੀ ਡਿਫਰੈਂਟ ਜੀ ਆ ਤੇ ਆਪਾਂ ਫਿਰ ਵੀ ਸ਼ੌਂਕ ਕਰਾਵਾਂਗੇ, ਠੀਕ ਹੈ ਜੀ। ਕਿਉਂਕਿ ਅੱਜ ਜਿਹੜਾ ਬਾਰਿਸ਼ ਦਾ ਕਾਫੀ ਜ਼ਿਆਦਾ ਮੌਸਮ ਹੋਇਆ, ਉੱਤੇ ਦੇਖ ਸਕਦੇ ਜੀ, ਅਸੀਂ ਭਿੱਜ ਚੁੱਕੇ ਆ। ਦੇਖੋ ਜੀ ਅੱਧੇ, ਤੇ ਫਿਰ ਵੀ ਜਿਹੜਾ ਆਪਾਂ ਗਏ ਆਪਾਂ, ਕਿਉਂਕਿ ਆਪਾਂ ਨੂੰ ਲਾਗੇ ਹੀ ਆਪਣੇ, ਜ਼ਿਆਦਾ ਦੂਰ ਨਹੀਂ, ਤਕਰੀਬਨ ਪੰਦਰਾਂ ਕੁ ਮਿੰਟ ਦਾ ਆਪਣਾ ਸਫ਼ਰ ਹੈਗਾ ਵਾ, ਤੇ ਉੱਥੋਂ ਆਏ ਹੁਣ ਲੈ ਕੇ। ਤੇ ਜਿਹੜੀ ਅੱਜ ਦੀ ਵੀਡੀਓ ਆ ਇਹ ਹੋਊਗੀ। ਤੇ ਜਿਹੜੇ ਆਪਣੇ ਸਬਸਕ੍ਰਾਈਬਰ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਚੈਨਲ ਨੂੰ ਕੀਤਾ, ਜਿਨ੍ਹਾਂ ਨਹੀਂ ਕੀਤਾ, ਤੇ ਪਲੀਜ਼ ਮੇਰੇ ਭਰਾ ਜਿਹੜੇ ਸਬਸਕ੍ਰਾਈਬਰ ਕਰੋ ਤੇ ਨਾਲੇ ਕਮੈਂਟ 'ਚ ਮੇਰਾ ਇਹ ਵੀਰ ਜਿਹੜੇ ਆ ਜ਼ਰੂਰ ਦੱਸਿਓ ਵੀ ਇਹ ਤੁਹਾਨੂੰ ਜੋੜਾ ਕਿਵੇਂ ਦਾ ਲੱਗਾ। ਜੋੜਾ ਫੇਰ ਦਿਖਾ ਦਿੰਦੇ ਤੁਹਾਨੂੰ,
ਇਸ ਤਰ੍ਹਾਂ ਫੋਟੋ ਖਿੱਚ ਲਓ ਨਾਲੇ।
ਠੀਕ ਹੈ ਜੀ। ਹੁਣ ਤੁਹਾਨੂੰ ਆਪਾਂ ਛੱਡ ਕੇ ਦਿਖਾਉਂਦੇ ਇਹਨਾਂ ਦੀ ਖਲੋਣੀਆਂ ਖਲੂਣੀਆਂ, ਇਹ ਕਿੱਦਾਂ ਦੇ ਹੁੰਦੇ ਆ, ਕਿਉਂਕਿ ਆਪਣੇ ਜਿਹੜੇ ਆ ਸ਼ੌਂਕ ਆ ਇਹ ਵੱਧ ਤੋਂ ਵੱਧ ਜਿਹੜਾ ਵਾ ਗਾਂਹ ਤੋਂ ਗਾਂਹ ਆਪਾਂ ਲੈ ਕੇ ਜਾਣਾ ਹੁਣ ਸ਼ੌਂਕ ਨੂੰ। ਲਓ ਜੀ, ਆਹ ਜੋੜਾ ਜੀ, ਠੀਕ ਹੈ। ਆਹ ਮਾਦੀ ਆ ਜਿਹੜੀ ਵੀਰ ਨੇ ਫੜੀ ਸੀ, ਕਿਉਂਕਿ ਇਹ ਆ ਪਤਾ ਨਹੀਂ ਕਿੰਨੇ ਹਜ਼ਾਰਾਂ ਕਿਲੋਮੀਟਰ ਦੂਰੋਂ ਚੱਲ ਕੇ ਇਹ ਜਿਹੜਾ ਮਾਦੀ ਮਤਲਬ ਕਿ ਆਈ ਆ। ਜਿਹੜਾ ਇਹਦਾ ਨੰਬਰ ਆ ਇਹ ਹੈਗਾ ਵਾ ਮਤਲਬ ਕਿ ਨੀਦਰਲੈਂਡ, ਆ ਬਾਹਰਲੇ ਮੁਲਕ ਦਾ ਹੈਗਾ ਕਿਤੇ ਦਾ, ਠੀਕ ਹੈ ਜੀ।
ਨੀਦਰਲੈਂਡ। ਹਾਂਜੀ, ਨੀਦਰਲੈਂਡ ਦਾ, ਬਾਹਰਲੇ ਮੁਲਕ ਦਾ।
ਆਹ ਹੈਗੀ ਮਾਦੀ, ਠੀਕ ਹੈ। ਇਹ ਮਤਲਬ ਕਿ ਰੇਸਰ ਕਬੂਤਰ ਹੁੰਦੇ ਆ ਤੇ ਹਜ਼ਾਰਾਂ ਜਿਹੜਾ ਕਿਲੋਮੀਟਰ ਦੂਰ ਚੱਲ ਕੇ ਜਿਹੜੀ ਮਾਦੀ ਆਪਣੇ ਕੋਲ ਆਈ।